ਮਾਂ ਨੇ ਤੇ ਕਦੀ ਇਹ ਨਹੀਂ ਨਾ ਸੋਚਿਆ ਸੀਗਾ ਕਿ ਮੇਰੇ ਤਿੰਨ ਬੱਚੇ ਆ, ਮੈਂ ਤਿੰਨਾਂ ਬੱਚਿਆਂ ਦਾ batwara ਕਰ ਦਿੰਨੀ। ਇੱਕ ਮਹੀਨਾ ਮੈਂ ਇਹਦੀ ਦੇਖ ਰੇਖ ਕਰੂੰਗੀ, ਇੱਕ ਮਹੀਨਾ ਮੈਂ ਇਹਨੂੰ ਖਵਾਉਂ ਪਿਆਉਂਗੀ, ਇੱਕ ਮਹੀਨਾ ਇਹਨੂੰ ਤੇ ਇੱਕ ਮਹੀਨਾ ਉਹਨੂੰ।
ਕਿਰਨ, ਇੱਕ ਨਾ ਮੈਨੂੰ ਉੱਥੋਂ ਨਾ ਉਹ ਫੜਾ ਦੇ ਪੈਨ ਤੇ ਇੱਕ ਨਾਲ ਕੈਲਸੀ ਫੜਾਵੀਂ।
ਮੇਰੀ ਗੱਲ ਸੁਣੋ, ਮੈਂ ਚੱਲੀ ਜੇ ਮੰਮੀ ਵੱਲ ਅੱਜ।
ਹੂੰ। ਕਿਉਂ, ਕੀ ਗੱਲ ਹੋਈ?
ਤੁਹਾਨੂੰ ਪਤਾ ਤੇ ਹੈਗਾ ਵਾ, ਕਿੰਨੇ ਦਿਨਾਂ ਤੋਂ ਹੀ ਮੈਂ ਕਹਿੰਦੀ ਆ ਮੰਮੀ ਵੱਲ ਜਾਣਾ, ਮੰਮੀ ਵੱਲ ਜਾਣਾ ਵਾ, ਤੇ ਆ ਬੂਹੇ ਵਾਲੇ ਨੂੰ ਬੁਲਾਓ, ਇਹਨੂੰ ਸਹੀ ਕਰਵਾਓ। ਤੁਹਾਨੂੰ ਪਤਾ ਤੇ ਆ ਮਹੀਨੇ ਤੋਂ ਵੀ ਜ਼ਿਆਦਾ ਹੋ ਗਿਆ ਵਾ ਮੇਰੇ ਦਿਮਾਗ ਤੇ।
ਤਦੇ ਮੈਂ ਕਹਾਂ ਕਿ ਅੱਜ ਸਵੇਰੇ ਸਵੇਰੇ ਤਿਆਰ ਕਿੱਧਰੋਂ ਹੋ ਗਈ ਆ, ਕਿ ਆਉਣਾ ਜਾਣਾ ਤੇ ਕਿਤੇ ਹੈ ਨਹੀਂ। ਇਹ ਨਹੀਂ ਪਤਾ ਪ੍ਰੀ ਪਲੈਨਿੰਗ ਹੀ ਚੱਲਣ ਡਈ ਹੈ।
ਹਾਂਜੀ ਹਾਂਜੀ, ਤਾਈਓ ਤੇ ਨਾਲੇ ਮੰਮੀ ਤੇ ਰਿੰਪੀ ਵੀ ਕਹਿੰਦੇ ਸੀ ਤੂੰ ਹੋਇਆ, ਤੇ ਮੈਂ ਕਿਹਾ ਚਲੋ ਹੋ ਆਨੀ ਆ। ਫਿਰ ਇਹ ਦੱਸੋ ਕਿ ਤੁਸੀਂ ਛੱਡਣ ਜਾਓਗੇ ਕਿ ਮੈਂ ਆਪੇ ਚੱਲ ਜਾਵਾਂ?
ਮੈਂ ਕਾਹਤੇ ਛੱਡਣ ਜਾਣਾ, ਤੂੰ ਗੱਡੀ ਲੈ ਜਾ।
ਚਲੋ ਠੀਕ ਆ, ਤੇ ਮੈਂ ਫਿਰ ਕੱਲ ਨੂੰ ਹੀ ਆਵਾਂਗੀ।
ਜਦੋਂ ਜੀ ਕਰਦਾ ਉਦੋਂ ਆ ਜਾਈਂ।
ਚਲੋ ਠੀਕ ਆ, ਇੱਕ ਅੱਧਾ ਦਿਨ ਰਹਿ ਕੇ।
ਮਹਾਂ ਤੇ ਮੈਨੂੰ ਕਿਤੇ ਮੌਕਾ ਮਿਲੇਗਾ।
ਪਤਾ ਲੱਗ ਜੂਗਾ ਨਾ ਜਦੋਂ ਮੈਂ ਜਾਵਾਂਗੀ, ਫਿਰ ਫੋਨ ਆਉਂਦਾ ਰਹਿੰਦਾ ਮੇਰੀ ਚਾਹ, ਮੈਂ ਚਾਹ ਪੀਣੀ ਸੀਗੀ।
ਉਹ ਮੈਂ ਆਪੇ ਬਣਾਉਣੀ ਸਿੱਖ ਲਈ ਹੁਣ।
ਚਲੋ ਠੀਕ ਆ, ਤੇ ਮੈਂ ਚੱਲੀ ਹੁਣ, ਤੇ ਮੈਂ ਇੱਕ ਅੱਧਾ ਸੂਟ ਨਾਲ ਲੈ ਜਾਂਦੀ ਆ, ਤੇ ਬਾਕੀ ਹੁਣ ਤੁਸੀਂ ਵੇਖ ਲਿਓ।
ਜਾ ਜਾ।
ਮੰਮੀ ਗਏ ਹੋਏ ਥੋੜਾ ਰਿੰਪੀ ਨੂੰ ਲੈ ਕੇ, ਬਚ- ਉਹਨਾਂ ਨੇ ਥੋੜਾ ਸਮਾਨ ਲਿਆਉਣਾ ਸੀਗਾ, ਤੇ ਮੈਂ ਫਿਰ ਚੱਲਦੀ ਆ ਹੁਣ। ਤੁਹਾਨੂੰ ਪਤਾ ਤੇ ਆ ਕਿੰਨੇ ਦਿਨਾਂ ਤੋਂ ਹੀ ਦਿਮਾਗ ਦੇ ਉੱਤੇ ਬੋਝ ਸੀਗਾ ਕਿ ਮੰਮੀ ਨੂੰ ਮਿਲਣਾ, ਮੰਮੀ ਨੂੰ ਮਿਲਣਾ। ਅਜੀਬ ਅਜੀਬ ਜੇ ਮੈਨੂੰ ਨਾ ਖਿਆਲ ਆਈ ਜਾਂਦੇ ਸੀ। ਮੈਂ ਕਿਹਾ ਇੱਕ ਵਾਰੀ ਮੈਂ ਜਾ ਕੇ ਮਿਲ ਹੀ ਆਵਾਂ।
ਤੇ ਤੂੰ ਇੰਨਾ ਵੇਟ ਕਿਉਂ ਕਰਨ ਡਈ ਸੀਗੀ ਇੰਨੀ ਕੁ ਨਿੱਕੀ ਜਿਹੀ ਗੱਲ ਵਾਸਤੇ? ਤੇ ਉਦੋਂ ਦੀ ਮਿਲ ਕੇ ਆਉਂਦੀ ਤੇ ਗਾਂ ਇੰਨੇ ਦਿਨ ਉਦਾਸ ਨਾ ਰਹਿੰਦੀ।
ਐਵੇਂ ਹੀ ਮੈਂ ਨਾ ਕੀ ਕਹਿੰਦੇ ਆ, ਦਿਮਾਗ ਹੀ ਉਦੋਂ ਮੇਰਾ ਕੰਮ ਨਹੀਂ ਕੀਤਾ ਕਿ ਮੈਂ ਉਦੋਂ ਹੀ ਮਿਲ ਆਵਾਂ। ਪਰ ਹੁਣ ਕਰਨ ਦਿਆ।
ਹੁਣ ਕਰਨ ਡਿਆ, ਹੁਣ ਲੇਟ ਨਾ ਹੋ ਤੇ ਜਾ, ਮੈਨੂੰ ਪੈਨ ਤੇ ਕੈਲਸੀ ਫੜਾ ਦੇ ਬਸ।
ਚਲੋ ਠੀਕ ਆ।
ਪਤਾ ਨਹੀਂ ਮੈਨੂੰ ਕੀ ਹੋਈ ਜਾਣ ਡਿਆ, ਠੰਡ ਬੜੀ ਲੱਗਣ ਡਈ ਆ, ਮੇਰੇ ਪੈਰ ਵੀ ਬਰਫ਼ 'ਚ ਪਏ ਆ। ਇਹ ਰੱਬਾ ਕੀ ਕਰਾਂ, ਜੋ ਲੱਭਾ ਮੈਂ ਪਾ ਲਿਆ, ਕੋਟੀ ਮਾੜੀ ਮੋਟੀ ਲੱਭੀ ਮੈਂ ਉਹੀ ਪਾ ਲਈ ਆ। ਕੀ ਕੁਛ ਨਹੀਂ ਸੁਣਦੀਆਂ ਮੇਰੀਆਂ, ਪਤਾ ਨਹੀਂ ਕਿੱਥੇ ਜਾ ਕੇ ਬਹਿ ਜਾਂਦੀਆਂ, ਪਤਾ ਨਹੀਂ ਮੈਨੂੰ ਕੀ ਹੋਈ ਜਾਂਦਾ ਜੇ। ਹਾਏ ਰੱਬਾ। ਪੂਜਾ, ਪੂਜਾ, ਹਮ, ਹਾਏ।
ਹਾਏ ਰੱਬਾ, ਜਾ ਮੈਂ ਠੀਕ ਨਹੀਂ ਹੈਗੀ ਪੁੱਤ, ਮੈਨੂੰ ਨਾ ਚਾਹ ਬਣਾ ਕੇ ਦੇ ਲੌਂਗ ਲਾਚੀਆਂ ਪਾ ਕੇ ਗਰਮ ਜੀ, ਥੋੜੀ ਜਵੈਣ ਜਵੂਨ ਸੁੰਢ ਪਾ ਲਈ ਵਿੱਚ ਮੈਨੂੰ।
ਕੀ ਗੱਲ ਮਾਤਾ, ਕਾਹਦਾ ਰੌਲਾ ਪਾਇਆ? ਨਾ ਠੀਕ ਨੂੰ ਚੰਗੀ ਭਲੀ ਤੇ ਤੂੰ ਬੈਠੀ ਐ।
ਅਹ ਨਹੀਂ ਪੁੱਤ, ਵੇ ਮੇਰੇ ਪੈਰ ਬਰਫ਼ 'ਚ ਪਏ ਆ, ਠੰਡ ਲੱਗਣ ਡਈ, ਵੇਖ ਮੇਰੇ ਕੋਲ ਗੱਲ ਨਹੀਂ ਹੋਣ ਡਈ। ਮੈਨੂੰ ਤੂੰ ਛੇਤੀ ਚਾਹ ਬਣਾ ਦੇ, ਨਾਲ ਕੁਝ ਖਾਣ ਨੂੰ ਦੇ ਦੇ ਥੋੜਾ ਬਹੁਤਾ। ਕੀ ਕੰਮ ਘਬਰਾਹਟ ਕਿਉਂ ਹੋਣ ਡਈ?
ਮੇਰੇ ਕੋਲ ਨਹੀਂ ਬਣਦੀ ਚਾਹ ਚੂ।
ਨਹੀਂ ਕਿੰਨੇ ਕਰਨਾ, ਤੁਸੀਂ ਨਹੀਂ ਕਰਨਾ ਤੇ
ਨਾਲੇ ਸਵੇਰੇ ਇੱਕ ਵਾਰੀ ਚਾਹ ਪਿਆ ਤੇ ਦਿੱਤੀ ਐ, ਹੁਣ ਬਾਰ-ਬਾਰ ਤੈਨੂੰ ਚਾਹ ਹੀ ਪਿਆਈ ਜਾਈਏ। ਉੱਤੋਂ ਕਿੱਦਾਂ ਕਹਿਣ ਦੇ ਲੌਂਗ ਲਾਚੀਆਂ ਪਾ ਕੇ। ਨਾ ਲਾਚੀਆਂ ਕੋਈ ਫ੍ਰੀ ਆਉਂਦੀਆਂ ਨੇ?
ਨਹੀਂ ਜਾ। ਹਾਏ ਮੇਰੀ ਇਹ ਮਾਂ, ਬਣਾ ਦੇ ਇੱਕ ਕੱਪ ਚਾਹ, ਕੁਛ ਨਹੀਂ ਹੁੰਦਾ।
ਮੇਰੇ ਕੋਲ ਨਹੀਂ ਬਣਦੀ।
ਹਾਏ
ਮੈਂ ਸਵੇਰੇ ਸਵੇਰੇ ਇੱਕ ਵਾਰੀ ਚਾਹ ਦੇਤੀ ਸੀ ਤੇ ਹੁਣ ਰੋਟੀ ਪਾਣੀ ਮੈਂ ਖਾ ਲਿਆ, ਮੈਂ ਤੇ ਤਿਆਰ ਹੋ ਗਈ, ਮੈਂ ਜਾਣਾ ਕਿਤੇ।
ਹਾਂ, ਮੇਰੇ ਹੱਥ ਪੈਰ ਬਰਫ਼ 'ਚ ਪਏ ਆ, ਤੈਨੂੰ ਜਾਣ ਦੀ ਪਈ ਹੈਗੀ। ਹਾਏ, ਆਹ ਸੱਸ ਨੂੰ ਤੁਸੀਂ ਪੁੱਛਣ ਡਈ ਜੇ, ਕੁਛ ਤੇ ਕਰ ਲਿਆ ਕਰੋ ਮੇਰੇ ਵਾਸਤੇ।
ਉਹ ਕੁਛ ਨਹੀਂ ਹੋ ਚੱਲਾ ਤੁਹਾਨੂੰ, ਆਰਾਮ ਨਾਲ ਬੈਠੇ ਰਹੋ। ਨਾ ਸਾਰਾ ਮਹੀਨਾ ਕੋਠੇ ਤੇ ਤੁਹਾਡੀ ਚੂੰ ਤੱਕ ਨਹੀਂ ਨਿਕਲੀ, ਹੁਣ ਤੁਸੀਂ ਥੱਲੇ ਆ ਗਏ ਜੇ ਨਾ ਤਾਂ ਜਾਣ ਕੇ ਡਰਾਮੇ ਕਰੀ ਜਾਂਦੇ ਜੇ, ਮੈਨੂੰ ਕੁਛ ਹੋ ਗਿਆ ਵਾ ਕਿ ਮੈਨੂੰ ਕੰਮ ਨਾ ਕਰਨਾ ਪਵੇ। ਕੋਠੇ ਤੇ ਮਹੀਨਾ ਭਰ ਆਵਾਜ਼ ਨਹੀਂ ਨਿਕਲੀ, ਸਾਰਾ ਕੰਮ ਵੀ ਤੁਸੀਂ ਕਰਦੇ ਸੀ, ਰੋਟੀ ਵੀ ਬਣਾ, ਕੱਪੜੇ ਵੀ ਧੋ, ਮੈਂ ਸਭ ਵੇਖਦੀ ਹੁੰਦੀ ਸੀ, ਸਵੇਰੇ ਸਵੇਰੇ ਕੱਪੜੇ ਧੋਤੇ ਹੁੰਦੇ ਸੀ।
ਹਾਏ ਮੈਂ ਠੀਕ ਹੋ ਜਾ, ਮੈਂ ਫੇਰ ਤੇਰਾ ਵੀ ਕਰ ਦੂੰਗੀ, ਮੈਨੂੰ ਠੀਕ ਤੇ ਕਰਾ ਦੇ।
ਨਾ ਨਾ, ਤੁਹਾਨੂੰ ਛੋਟੀ ਨੂੰਹ ਨਾਲ ਹੀ ਪਿਆਰ ਹੈ, ਵੱਡੀ ਨਾਲ ਥੋੜੀ ਹੈਗਾ।
ਦਵਾਈ ਲਿਆ ਦੇ, ਨਹੀਂ ਚਾਹ ਬਣਾ ਕੇ ਦੇਣੀ, ਸਾੜ ਕੇ ਦੇਣੀ ਤੇ ਦਵਾਈ ਮਾਸਾ ਲਿਆ ਦੇ ਕਿਤੇ, ਫੇਰ ਹੀ ਮੈਂ ਠੀਕ ਹੋਊ ਤੇ ਕੋਈ ਕੰਮ ਧੰਦਾ ਤੁਹਾਡਾ ਕਰੂੰਗੀ। ਜਾਨ ਮੇਰੀ ਨਿਕਲਣ ਡਈ, ਮੈਨੂੰ ਜਾਣ ਕੇ ਗੁੱਸਾ ਦਵਾਉਣ ਡਈ ਆਈ।
ਤੇ ਗੁੱਸਾ ਕਰਨਾ ਕਰੀ ਜਾਓ, ਤੁਹਾਡੀ ਕਿਹੜੀ ਗੱਲ ਹੈ, ਉਹ ਤੇ ਆਦਤ ਹੈਗੀ ਸ਼ੁਰੂ ਤੋਂ।
ਹਾਏ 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 ਮਰ ਗਈ ਓਏ।
ਕਿੰਨੀ ਐਕਟਿੰਗ ਆਂਦੀ ਆ, ਵੇਖਦੀ ਆ ਕੋਈ ਗੋਲੀ ਗੋਲੀ ਘਰੇ ਪਈ ਹੋਣੀ ਆ, ਨਹੀਂ ਤੇ ਆਪੇ ਉੱਠ ਕੇ ਲੱਭ ਲੋ।
ਹਾਏ ਹਾਏ ਮੇਰਾ ਰੱਬਾ, ਨੂੰਹਾਂ ਇਹੋ ਜਿਹੀਆਂ ਨਾ ਦਈ, ਚੰਗੀਆਂ ਦਈ। ਮਰ ਗਈ ਓਏ। ਹਾਏ ਮੇਰੀ ਧੀ ਨੂੰ ਪਤਾ ਲੱਗਾ ਤੇ ਉਹਨੂੰ ਕਿੰਨਾ ਦੁੱਖ ਲੱਗਣਾ ਆ। ਮੇਰੀ ਮਾਂ ਬਿਮਾਰ ਪਈ, ਕੋਈ ਚਾਹ ਤੱਕ ਨਹੀਂ ਦਿੰਦਾ। ਹਾਏ ਹਮ, ਮੇਰੇ ਤੇ ਹੱਥ ਨਹੀਂ ਵੱਸ ਚ ਆਉਂਦੇ।
ਆ ਫੜ ਲੈ ਮਾਤਾ, ਕੋਈ ਨੀ ਤੇਰੇ ਹੱਥਾਂ ਨੂੰ ਹੋਇਆ, ਮੇਰਾ ਵੀ ਟਾਈਮ ਖਰਾਬ ਕਰ ਛੱਡਿਆ ਵਾ।
ਹਾਂ ਚੱਲ ਗੋਲੀ ਤੇ ਦੇਤੀ, ਕੋਸਾ ਜਿਹਾ ਪਾਣੀ ਦੇ ਦੇ ਬਸ ਮੈਨੂੰ।
ਆ ਸ਼ੁਕਰ ਕਰ ਤੈਨੂੰ ਗੋਲੀ ਦੇਤੀ ਐ, ਹੁਣ ਤੈਨੂੰ ਕੋਸਾ ਪਾਣੀ ਵੀ ਦਈਏ, ਆਪ ਉੱਠ ਕੇ ਪਾਣੀ ਪੀ ਲੈ ਤੇ ਦਵਾਈ ਖਾ ਲਾ। ਤੇ ਮੈਂ ਜਾਣਾ ਬਾਜ਼ਾਰ, ਲੇਟ ਹੋਣ ਡਈ ਆ।
ਨਹੀਂ ਦਵਾ।
ਨਾਲੇ ਮੇਰੀ ਗੱਲ ਸੁਣ, ਦੁੱਧ ਹੈਗਾ ਥੋੜਾ ਤੇ ਆ ਕੇ ਮੈਂ ਪੀਣੀ ਕੌਫੀ, ਤੇ ਖਬਰਦਾਰ ਜੇ ਦੁੱਧ ਨੂੰ ਹੱਥ ਲਾਇਆ ਤੇ ਚਾਹ ਬਣਾ ਕੇ ਪੀਤੀ ਤੇ ਇੱਕ ਟਾਈਮ ਮਿਲ ਗਈ ਬਹੁਤ ਹੈ।
ਹਾਏ ਮੈਂ ਮਰ ਜਾ। ਆਹੋ ਤੂੰ ਦੁੱਧ ਪੀ ਲਾ, ਬਿਮਾਰ ਬੰਦਾ ਚਾਹ ਵੀ ਨਾ ਪੀਵੇ, ਮਰ ਜੇ ਇਹਦੇ ਨਾਲੋਂ ਤੇ ਚੰਗਾ, ਜੀਣ ਨਾਲੋਂ ਕੀ ਫਾਇਦਾ। ਪਾਣੀ ਘੁੱਟ ਲੈ ਕੇ ਦਵਾਈ ਖਾ ਲਾਂ, ਉੱਠਿਆ ਤੇ ਜਾਂਦਾ ਨਹੀਂ। ਹਾਏ ਵੇ ਰੱਬਾ, ਹਾਏ ਤੱਦੀ ਰੱਖੇਗਾ ਕਿੱਥੇ ਜੰਮਦੀ ਈ। ਹਾਂ ਦਵਾਈਆਂ ਕਿੱਥੋਂ ਖਾਧੀਆਂ ਨੇ।
ਪਾਣੀ ਦਵਾਈ ਵੀ ਡਿੱਗ ਗਈ ਥੱਲੇ। ਪਾਣੀ ਕੀ ਦੇਣਾ, ਦਵਾਈ ਵੀ ਗਈ। ਮੇਰੇ ਸਿਰ ਤਪਦਾ ਜਾਂਦਾ ਈ ਓ।
ਕੀ ਸਵੇਰੇ ਸਵੇਰੇ ਨਾ ਇਹ ਬੁੱਢੀ ਨੇ ਦਿਮਾਗ ਖਰਾਬ ਕਰਤਾ, ਸਿਰ ਪੀੜ ਲਾ ਕੇ ਰੱਖਤੀ ਆ ਮੇਰੀ। ਮੈਂ ਵੀ ਜਾਣਾ ਸੀ ਕਿਤੇ ਕੰਮ, ਮੇਰਾ ਵੀ ਮੂਡ ਖਰਾਬ ਕਰਕੇ ਰੱਖਤਾ ਵਾ। ਕਦੀ ਇਹਨੂੰ ਕੁਛ ਹੋ ਜਾਂਦਾ, ਕਦੀ ਇਹਨੂੰ ਕੁਛ ਹੋ ਜਾਂਦਾ। ਬੰਦਾ ਪੁੱਛੇ, ਉਹ ਛੋਟੀ ਨੂੰਹ ਦਾ ਤੇ ਸਾਰੇ ਤੂੰ ਕੰਮ ਕਰਦੀ ਰਹੀ ਆ, ਕੱਪੜੇ ਵੀ ਧੋ ਲਏ, ਸਬਜ਼ੀਆਂ ਵੀ ਟਾਈਮ ਸਿਰ ਬਣਾ ਕੇ, ਕਿੰਨਾ ਡਰ ਹੈਗਾ ਉਹਦੀ ਛੋਟੀ ਨੂੰਹ ਦਾ। ਇੱਥੇ ਕੋਈ ਕੁਛ ਕਹਿੰਦਾ ਨਹੀਂ ਤੇ ਇਹ ਹਾਲ ਹੈ। ਮੇਰੇ ਵਰਗੀ ਹੈਗੀ ਜਿਹੜੀ ਵੱਡੀ ਨੂੰਹ, ਅੱਜ ਤੱਕ ਜਿਹੜੀ ਬੋਲੀ ਨਹੀਂ। ਜੇ ਕਿਤੇ ਬੋਲਦੀ ਹੁੰਦੀ ਨਾ ਤੇ ਪਤਾ ਲੱਗ ਜਾਣਾ ਸੀ। ਉਹੋ ਜਿਹਾ ਆਪਣਾ ਮੁੰਡਾ ਛੋਟਾ ਜਿਹਨੂੰ ਸਿਰੇ ਚੜਾਇਆ ਹੋਇਆ, ਨਾ ਉਹਨੂੰ ਆਪਣੀ ਵਹੁਟੀ ਨੂੰ ਕੁਛ ਕਹਿੰਦਾ। ਤੇ ਇੱਥੇ ਹੀ ਆ ਕੇ ਮਾਤਾ ਨੂੰ ਸਾਰਾ ਕੁਝ ਹੁੰਦਾ ਏ ਤੇ ਸਾਰਾ ਬੋਲਣਾ ਆਂਦਾ ਏ। ਸਵੇਰੇ ਸਵੇਰੇ ਦਿਮਾਗ ਹੀ ਖਰਾਬ ਕਰਤਾ। ਕਿਹੜੇ ਕੰਮ ਚੱਲੀ ਸੀ, ਮੈਨੂੰ ਹੁਣ ਉਹ ਵੀ ਚੇਤਾ ਭੁੱਲ ਗਿਆ ਵਾ। ਛੱਡੋ, ਮੈਂ ਹੁਣ ਜਾਣਾ ਹੀ ਨਹੀਂਗਾ। ਆਹ।
ਹਾਏ ਹਾਏ, ਸਾਹ ਵੀ ਨਹੀਂ ਨਿਕਲਣ ਡਿਆ। ਇੰਨਾ ਦਿਨਾਂ ਨੂੰ ਧੀਆਂ ਕੰਮ ਆਉਂਦੀਆਂ ਈ। ਇੱਕ ਵਾਰ ਦਿੰਦੀ ਤੇ ਮੇਰੀ ਧੀ ਨੇ ਭੱਜੀ ਆਉਣਾ ਈ, ਮੰਮੀ ਕੀ ਲੈਣਾ ਈ? ਦੋ ਦੋ ਨੂੰਹਾਂ ਵਾਂ, ਕਿਸੇ ਨੂੰ ਨਹੀਂ ਟੈਨਸ਼ਨ ਮੇਰੀ। ਇੱਕ ਨੇ ਇੱਕ ਮਹੀਨਾ ਰੱਖ ਲਿਆ, ਹੁਣ ਦੂਜੀ ਵੱਲ ਆਈ ਆ, ਜ਼ਿੰਮੇਵਾਰੀ ਉਹਦੀ ਆ, ਉਹ ਛੱਡ ਕੇ ਫਿਰਨ ਨਿਕਲ ਗਈ ਆ, ਮੇਰੇ ਸਿਰ ਤੇ ਘਰ ਛੱਡ ਕੇ ਗਾਂਹ ਗਈ ਆ। ਮੈਨੂੰ ਆਪਣੀ ਨਹੀਂ ਹੋਸ਼, ਮੈਂ ਘਰ ਕੀ ਸਾਂਭਣਾ ਇਹਨਾਂ ਦਾ।
ਹੁਣ ਮੈਨੂੰ ਉਹੀ ਦੁਕਾਨ ਤੇ ਲੈ ਕੇ ਜਾਣਾ ਜੇ।
ਕਿਹੜੀ ਦੁਕਾਨ ਤੇ?
ਉਹੀ ਮੈਂ ਸੂਟ ਲੈਣਾ ਨਵਾਂ ਸੋਹਣਾ ਜਿਹਾ।
ਤੇ ਲੈ, ਇਹ ਵੀ ਪੁੱਛਣ ਵਾਲੀ ਗੱਲ ਆ? ਤੇਰੇ ਵਾਸਤੇ ਕਮਾਉਂਦਾ ਵਾ। ਤੂੰ ਇੱਕ ਛੱਡ ਕੇ ਨਾ ਦੋ ਸੂਟ ਲੈ ਲਈ।
ਪੱਕਾ ਦੋ ਹੀ ਲਊਂਗੀ।
ਨਾਲੇ ਤੂੰ ਕੀ ਆ, ਮੈਨੂੰ ਤਰਾ ਕੇ ਲੈ ਆਈ ਆ, ਤੈਨੂੰ ਪਤਾ ਤੇ ਆ ਮੈਂ ਥੱਕ ਜਾਂਦਾ ਜਲਦੀ।
ਉਹ ਲਾਗੇ ਹੀ ਦੁਕਾਨ ਆ, ਥੋੜਾ ਤੁਰਨਾ ਚਾਹੀਦਾ ਵਾ, ਸੈਰ ਹੋ ਜਾਂਦੀ ਹੈ।
ਉਹ ਤੂੰ ਮੈਨੂੰ ਦੱਸਦੀ, ਆਪਾਂ ਮੋਟਰਸਾਈਕਲ ਤੇ ਆ ਜਾਂਦੇ। ਤੈਨੂੰ ਪਤਾ ਮੇਰੇ ਕੋਲ ਇੰਨਾ ਤੁਰਿਆ ਨਹੀਂ ਜਾਂਦਾ।
ਮੋਟੇ ਹੋਈ ਜਾਂਦੇ ਤੇ ਸੈਰ ਕਰੋ ਥੋੜੀ ਜਿਹੀ, ਨਾਲੇ ਲਾਗੇ ਹੀ ਆ ਦੁਕਾਨ।
ਲਾਗੇ ਕਿੱਥੇ ਆ, ਕਦੋਂ ਦੇ ਤੁਰੀ ਜਾਂਦੇ ਆ, ਦੁਕਾਨ ਤੇ ਮੁੱਕਣ ਤੇ ਆਉਣੀ ਨਹੀਂ ਦਈ।
ਬਸ ਉਹ ਵੇਖੋ, ਦੋ ਕਦਮ ਦੀ ਦੂਰੀ ਤੇ ਹੋਰ ਆ।
ਇਹ ਗੱਲ ਨਾ ਪੰਦਰਾਂ ਮਿੰਟ ਤੋਂ ਸੁਣਨਾ ਮੈਂ, ਉਹ ਆ ਗਈ ਦੁਕਾਨ, ਉਹ ਆ ਗਈ ਦੁਕਾਨ।
ਬਸ ਹੁਣ ਆਉਣ ਹੀ ਵਾਲੀ ਆ।
ਪਤਾ ਨਹੀਂ ਕਦੋਂ ਆਉਣੀ ਦੁਕਾਨ ਤੇਰੀ।
ਬਾਕੀ ਅੱਜ ਤੇ ਬਹੁਤ ਜ਼ਿਆਦਾ ਖੁਸ਼ੀ ਆ ਮੈਨੂੰ, ਆਪਾਂ ਆਜ਼ਾਦ ਆ, ਬੁੜੀ ਤੇ ਗਈ, ਹੁਣ ਉਹ ਤੋਂ ਛੁਟਕਾਰਾ ਹੈ।
ਸਹੀ ਗੱਲ, ਮੇਰੇ ਵੀ ਸਿਰ ਤੋਂ ਨਾ ਆ ਬੋਝ ਜਿਹਾ ਸੀ ਨਾ ਜਿਹੜਾ ਮੰਮੀ ਦਾ, ਉਹ ਲੱਥਿਆ ਤੇ ਹੁਣ ਨਾ ਮੈਨੂੰ ਸਕੂਨ ਮਿਲਿਆ ਵਾ।
ਸਹੀ ਗੱਲ ਆ, ਹੁਣ ਆਪਾਂ ਆਰਾਮ ਨਾਲ ਘੁੰਮਦੇ ਫਿਰਦੇ ਆ, ਨਾਲੇ ਮੈਨੂੰ ਸੂਟ ਚੇਤੇ ਨਾਲ ਦਵਾ ਦਿਓ ਫਿਰ।
ਚੱਲ ਆ ਚੱਲੀਏ, ਵੇਖਦੇ ਆ ਕਿੱਥੇ ਤੇਰੀ ਦੁਕਾਨ।
ਮੰਮੀ, ਭਾਬੀ, ਮੰਮੀ।
ਮੰਮੀ, ਮੰਮੀ ਤੁਹਾਨੂੰ ਕੀ ਹੋਇਆ ਵਾ? ਤੁਹਾਨੂੰ ਤੇ ਬੁਖਾਰ ਇੰਨਾ ਜ਼ਿਆਦਾ। ਮੰਮੀ, ਬਾਕੀ ਸਾਰੇ ਜਣੇ ਕਿੱਥੇ ਆ? ਸਾਹਿਲ, ਭਾਬੀ ਕਿੱਥੇ ਆ ਸਾਰੇ ਜਣੇ?
ਪਤਾ ਨਹੀਂ ਪੁੱਤ ਕਿੱਥੇ ਹੀ। ਮੇਰੀ ਨਾ ਸਵੇਰ ਦੀ ਤਬੀਅਤ ਬਹੁਤ ਖਰਾਬ ਹੋ ਗਈ ਪੁੱਤ। ਮੈਂ ਨਾ ਤੇਰੀ ਵੱਡੀ ਭਾਬੀ ਨੂੰ ਕਿਹਾ ਮੈਨੂੰ ਥੋੜਾ ਚਾਹ ਬਣਾ ਕੇ ਦੇ ਜਾ, ਤੇ ਆਂਦੀ ਮੈਂ ਚੱਲੀ ਆ, ਮੇਰੇ ਕੋਲ ਨਹੀਂ ਬਣਦੀ ਚਾਹ ਚੂਹ।
ਹੈਂ? ਨਹੀਂ ਨਹੀਂ ਮੰਮੀ।
ਇਹਨਾਂ ਨੇ ਮੇਰੇ ਨਾਲ ਬਹੁਤ ਮਾੜਾ ਕੀਤਾ ਪੁੱਤ, ਮੈਂ ਤੇ ਤੈਨੂੰ ਦੱਸਿਆ ਨਹੀਂ, ਇਹਨਾਂ ਨੇ ਮੈਨੂੰ ਅੱਡ ਕਰਤਾ ਆਪਣਿਆਂ ਤੋਂ।
ਹੈਂ?
ਇੱਕ ਮਹੀਨਾ ਵੱਡੇ ਨੇ ਰੱਖਣਾ, ਇੱਕ ਮਹੀਨਾ ਛੋਟੇ ਨੇ ਰੱਖਣਾ। ਹੁਣ ਮੈਂ ਛੋਟੇ ਕੋਲ ਰਹਿ ਕੇ ਵੱਡੇ ਵੱਲ ਆਈ ਆ। ਇੱਕ ਦਿਨ ਹੀ ਅਜੇ ਹੋਏ ਤੇ ਮੈਨੂੰ ਬੁਖਾਰ ਚੜ੍ਹ ਗਿਆ, ਠੰਡ ਬੜੀ ਲੱਗਦੀ ਤੇ ਮੈਂ ਮੈਨੂੰ ਚਾਹ ਬਣਾ ਦੇ ਨਾ, ਮੈਨੂੰ ਬਣਾ ਕੇ ਨਹੀਂ ਦਿੱਤੀ। ਇਹਨਾਂ ਨੇ ਆਹ ਕੁਝ ਕੀਤਾ ਇਸ ਮੈਂ ਮੈਂ ਇਹਨਾਂ ਮਗਰ ਮਰਦੀ ਰਹੀ, ਮੇਰੇ ਪੁੱਤ ਮੇਰੇ ਪੁੱਤ। ਮੈਂ ਤੇ ਤੈਨੂੰ ਦੱਸਿਆ ਹੀ ਕੱਖ ਨਾ ਪੁੱਤ ਕਿ ਤੂੰ ਟੈਨਸ਼ਨ ਕਰੇਂਗੀ, ਤੂੰ ਸੋਚੇਂਗੀ ਮੇਰੀ ਮਾਂ ਨਾਲ ਕੀ ਕਰਦੇ ਪਏ ਆ। ਮਗਰ ਇਹਨਾਂ ਪੁੱਤ ਮੈਂ ਨਾ ਮੇਰੀ ਮਾਂ ਦੀ ਆਪਣੀ ਧੀ ਦੀ ਜੋੜੀ ਰਲਾ ਲਾ, ਤੇ ਮੈਂ ਕਿਹਾ ਨਹੀਂ, ਮੈਂ ਪੁੱਤਾਂ ਦੀ ਜੋੜੀ ਰਲਾਉਣੀ, ਪੁੱਤ ਮੈਨੂੰ ਪੁੱਛਣਗੇ, ਮੇਰੀ ਸੇਵਾ ਕਰਨਗੇ। ਮਗਰ ਮੈਨੂੰ ਇਹ ਨਹੀਂ ਪਤਾ ਮੇਰਾ ਆਹ ਹਾਲ ਕਰਨਗੇ ਮੇਰੇ ਪੁੱਤ ਤੇ ਮੇਰੀ ਧੀ ਮੈਨੂੰ ਪੁੱਛੂਗੀ।
ਮੰਮੀ, ਤਾਈਓ ਮੈਨੂੰ ਇੰਨੇ ਦਿਨਾਂ ਤੋਂ ਹੋਲ ਪਈ ਜਾਂਦੇ ਸੀ, ਕੁਛ ਤੇ ਗੜਬੜ ਆ, ਕੁਛ ਤੇ ਸਹੀ ਨਹੀਂ ਆ, ਇਹੋ ਹੀ ਗੜਬੜ ਸੀ। ਮੰਮੀ, ਮੈਂ ਤੁਹਾਨੂੰ ਫੋਨ ਵੀ ਕੀਤਾ ਸੀਗਾ, ਤੁਸੀਂ ਮੈਨੂੰ ਉਦੋਂ ਸੱਚ ਸੱਚ ਕਿਉਂ ਨਹੀਂ ਦੱਸਿਆ? ਮੈਂ ਉਸੇ ਟਾਈਮ ਨਹੀਂ ਆ ਜਾਣਾ ਸੀਗਾ। ਨਾ ਮੇਰਾ ਰੋਟੀ ਖਾਣ ਦਾ ਮਨ ਕਰਦਾ ਸੀ, ਨਾ ਕੁਛ ਕਰਨ ਦਾ ਮਨ ਕਰਦਾ ਸੀ। ਮੰਮੀ, ਇਹਨਾਂ ਨੇ ਤੁਹਾਡਾ ਕੀ ਹਾਲ ਬਣਾ ਦਿੱਤਾ ਵਾ, ਮੈਨੂੰ ਇਹ ਆਸ ਨਹੀਂ ਹੈਗੀ ਦੋਵਾਂ ਤੋਂ। ਮੰਮੀ,
ਪੁੱਤ ਤੂੰ ਮੇਰੀਆਂ ਆਂਦਰਾਂ ਵਾ ਨਾ, ਤੂੰ ਮੇਰੀ ਧੀ ਆ, ਤੈਨੂੰ ਤਾਂ ਪਤਾ ਲੱਗ ਗਿਆ ਮੇਰੀ ਮਾਂ ਠੀਕ ਨਹੀਂ ਹੈਗੀ।
ਮੰਮੀ, ਮੈਂ ਤੇ ਅਚਾਨਕ ਹੀ ਅੱਜ ਆ ਗਈ, ਜੇ ਮੈਂ ਅੱਜ ਵੀ ਨਾ ਆਂਦੀ ਤੇ ਤੁਹਾਡਾ ਇਹਨਾਂ ਨੇ ਕੀ ਹਾਲ ਕਰ ਦੇਣਾ ਸੀ। ਸਾਰੇ ਕਿੱਥੇ ਹੈਗੇ ਆ? ਮੈਂ ਸਾਰਿਆਂ ਨਾਲ ਗੱਲ ਕਰਾਂਗੀ। ਮੰਮੀ, ਤੁਸੀਂ ਮੈਨੂੰ ਕਿਉਂ ਨਹੀਂ ਦੱਸਿਆ ਪਹਿਲਾਂ? ਤੁਸੀਂ ਕੋਈ ਚੀਜ਼ ਜੇ ਕਿ ਇੱਕ ਮਹੀਨਾ ਉੱਥੇ ਰਹੋਗੇ, ਇੱਕ ਮਹੀਨਾ ਉੱਥੇ? ਮੈਂ ਤੁਹਾਨੂੰ ਇਹਨਾਂ ਦੇ ਨਾਲ ਨਹੀਂ ਰਹਿਣ ਦੇਣਾ, ਮੈਂ ਤੁਹਾਨੂੰ ਇਹਨਾਂ ਦੇ ਨਾਲ ਨਹੀਂ ਰਹਿਣ ਦੇਣਾ। ਮੰਮੀ, ਸਾਰਿਆਂ ਨੂੰ ਬੁਲਾਓ, ਆਵਾਜ਼ ਮਾਰੋ ਸਾਰਿਆਂ ਨੂੰ।
ਪੁੱਤ ਮੈਂ ਤੇਰੇ ਵੀਰਾਂ ਵਾਸਤੇ ਮਰਦੀ ਹਾਂ, ਮੈਂ ਤੇਰੀ ਉਨੀ ਪਰਵਾਹ ਨਹੀਂ ਕੀਤੀ ਜਿੰਨੀ ਮੈਂ ਉਹਨਾਂ ਦੀ ਕਰਦੀ ਹਾਂ। ਉਹਨਾਂ ਨੇ ਤੇ ਮੈਨੂੰ ਰੋਲ ਹੀ ਛੱਡਿਆ ਵਾ, ਪੁੱਛਣਾ ਕੀ, ਕੁਝ ਖਾਣ ਨੂੰ ਨਹੀਂ ਦਿੰਦੇ। ਭੁੱਖੀ ਰਹਿ ਰਹਿ ਗੁਜ਼ਾਰੇ ਕੀਤੇ ਮੈਂ, ਪਾਣੀ ਪੀ ਪੀ ਕੇ, ਮੈਂ ਪਾਣੀ 'ਚ ਡੋਬ ਕੇ ਰਸ ਖਾਧੇ, ਇਹਨਾਂ ਨੇ ਮੈਨੂੰ ਚਾਹ ਵੀ ਨਹੀਂ ਦਿੱਤੀ।
ਮੰਮੀ ਨਾ ਬੋਲੋ, ਨਾ ਰੋਵੋ, ਬਸ ਕਰ ਜੋ। ਹੁਣ ਤੁਹਾਡੀ ਧੀ ਆ ਗਈ ਆ, ਤੁਹਾਨੂੰ ਰੋਣ ਦੀ ਲੋੜ ਨਹੀਂ ਆ। ਤੁਹਾਡੇ ਰੋਣ ਦੇ ਦਿਨ ਖਤਮ ਮੰਮੀ, ਚੁੱਪ ਕਰ ਜਾਓ ਤੁਸੀਂ।
ਲੈ ਦੀਦੀ ਤੁਸੀਂ ਦੀਦੀ ਆ ਗਈ ਸੀ?
ਵੇ ਤੈਨੂੰ ਸ਼ਰਮ ਨਹੀਂ ਆਈ? ਤੇਰੀ ਹਿੰਮਤ ਕਿੱਧਰ ਆਈ ਮੇਰੀ ਮਾਂ ਨਾਲ ਇਹ ਸਭ ਕੁਝ ਕਰਨ ਦੀ?
ਕੀ ਹੋਇਆ ਵਾ?
ਹੋਇਆ ਕੀ ਆ? ਮੰਮੀ ਉੱਠੋ।
ਦੀਦੀ, ਆ ਕੀ ਬਦਤਮੀਜ਼ੀ ਹੋਈ? ਤੁਸੀਂ ਮੇਰੇ ਘਰ ਵਾਲੇ ਤੇ ਚਪੇੜ ਕਿੱਦਾਂ ਮਾਰੀ?
ਤੂੰ ਚੁੱਪ ਕਰ ਜਾ, ਜਿਹੋ ਜੀ ਚਪੇੜ ਉਹਦੇ ਪਈ ਨਾ, ਉਹੋ ਜੀ ਤੇਰੇ ਪੈ ਜਾਣੀ ਆ। ਤੁਹਾਨੂੰ ਦੋਵਾਂ ਨੂੰ ਜਰਾ ਵੀ ਸ਼ਰਮ ਨਹੀਂ ਆਈ? ਉਹ ਤੇਰੀ ਸਕੀ ਮਾਂ ਵਾ, ਆਪਣੇ ਕੁੱਖੋਂ ਉਹਨੇ ਤੈਨੂੰ ਜਨਮ ਦਿੱਤਾ ਤੇ ਤੂੰ ਕੀ ਕੀਤਾ ਆਪਣੀ ਮਾਂ ਦੇ ਨਾਲ? ਮੰਮੀ ਛੋਟੇ ਹੁੰਦੇ ਕੀ ਕਹਿੰਦਾ ਹੁੰਦਾ ਸੀਗਾ ਇਹ ਕਿ ਮੈਂ ਬੁੱਢਾ ਵੀ ਹੋ ਜਾਊਂਗਾ ਨਾ, ਉਦੋਂ ਵੀ ਆਪਣੀ ਮਾਂ ਦੇ ਨਾਲ ਹੀ ਰੋਟੀ ਖਾਊਂਗਾ, ਆਪਣੀ ਮਾਂ ਤੋਂ ਬਿਨਾਂ ਮੈਨੂੰ ਕੁਛ ਵੀ ਚੰਗਾ ਨਹੀਂ ਲੱਗਦਾ। ਜਦੋਂ ਸਕੂਲੋਂ ਆਂਦਾ ਸੀਗਾ ਹੋਰ ਕੁਛ ਨਹੀਂ ਲੱਭਦਾ ਸੀ, ਬਸ ਤੁਹਾਨੂੰ ਹੀ ਲੱਭਦਾ ਸੀ। ਤੇ ਅੱਜ ਇਹੋ ਹੀ ਮਾਂ ਤੁਹਾਡੇ ਵਾਸਤੇ ਇੱਕ ਚੀਜ਼ ਬਣ ਗਈ ਆ ਕਿ ਤੁਸੀਂ ਬਟਵਾਰੇ ਕਰ ਦਿੱਤੇ ਮਾਂ ਦੇ। ਇੰਨੀ ਕੁ ਵੀ ਤੈਨੂੰ ਸ਼ਰਮ ਨਹੀਂ ਆਈ? ਕਿਹਦੇ ਪਿੱਛੇ? ਅੱਜ ਜਾਇਦਾਦ ਦੇ ਪਿੱਛੇ? ਸਹੀ ਕਹਿੰਦੇ ਆ, ਜਦੋਂ ਮੁੰਡਿਆਂ ਦੇ ਵਿਆਹ ਹੋ ਜਾਂਦੇ ਨਾ, ਜਨਾਨੀਆਂ ਪਿੱਛੇ ਲੱਗ ਕੇ ਆਪਣੇ ਮਾਂ ਪਿਓ ਭੁੱਲ ਜਾਂਦੇ। ਤੈਨੂੰ ਤੇ ਤੇਰੀ ਮੰਮੀ ਨੇ ਇਸ ਤਰ੍ਹਾਂ ਦੀ ਸਿੱਖਿਆ ਨਹੀਂ ਨਾ ਦਿੱਤੀ ਸੀ, ਫਿਰ ਵੀ ਤੂੰ ਇਹ ਸਭ ਕੁਝ ਕੀਤਾ। ਮੇਰੀ ਗੱਲ ਸੁਣ ਲਾ, ਮਾਂ ਨੇ ਤੇ ਕਦੀ ਇਹ ਨਹੀਂ ਨਾ ਸੋਚਿਆ ਸੀਗਾ ਕਿ ਮੇਰੇ ਤਿੰਨ ਬੱਚੇ ਆ, ਮੈਂ ਤਿੰਨਾਂ ਬੱਚਿਆਂ ਦਾ ਬਟਵਾਰਾ ਕਰ ਦਿੰਨੀ। ਇੱਕ ਮਹੀਨਾ ਮੈਂ ਇਹਦੀ ਦੇਖ ਰੇਖ ਕਰੂੰਗੀ, ਇੱਕ ਮਹੀਨਾ ਮੈਂ ਇਹਨੂੰ ਖਵਾਉਂ ਪਿਆਉਂਗੀ, ਇੱਕ ਮਹੀਨਾ ਇਹਨੂੰ ਤੇ ਇੱਕ ਮਹੀਨਾ ਉਹਨੂੰ। ਇਸ ਤਰ੍ਹਾਂ ਕੀਤਾ ਤੇਰੀ ਮਾਂ ਨੇ ਕਦੀ? ਤੇ ਤੁਸੀਂ ਆਪਣੀ ਮਾਂ ਦਾ ਬਟਵਾਰਾ ਕਰਤਾ। ਇੱਕ ਮਹੀਨੇ ਮੰਮੀ ਵੱਡੇ ਕੋ ਰਹੇਗੀ, ਇੱਕ ਮਹੀਨੇ ਮੰਮੀ ਛੋਟੇ ਕੋ ਰਹੇਗੀ, ਤੇ ਇਹ ਸਾਰਾ ਕੁਛ ਜਾਇਦਾਦ ਪਿੱਛੇ। ਮੇਰੀ ਗੱਲ ਸੁਣ ਲੈ ਸਾਹਿਲ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ। ਤੂੰ ਮੰਮੀ ਦਾ ਸਭ ਤੋਂ ਜ਼ਿਆਦਾ ਲਾਡਲਾ ਤੇ ਸਭ ਤੋਂ ਜ਼ਿਆਦਾ ਚੰਗਾ ਮੁੰਡਾ ਸੀਗਾ, ਤੇ ਤੂੰ ਇਹ ਸਭ ਕੁਝ ਕਰ ਦਿੱਤਾ ਸਿਰਫ ਆਪਣੀ ਜਨਾਨੀ ਪਿੱਛੇ ਲੱਗ ਕੇ, ਇਹਦੀਆਂ ਗੱਲਾਂ ਦੇ ਵਿੱਚ ਆ ਕੇ। ਉਹ ਤੇ ਬਗਾਨੀ ਸੀਗੀ, ਪਰ ਤੂੰ ਤੇ ਆਪਣੀ ਮਾਂ ਦਾ ਸਕਾ ਪੁੱਤ ਸੀਗੀ ਨਾ, ਤੂੰ ਕਿਉਂ ਨਹੀਂ ਉਹਦੀ ਵੇਖੀ, ਤੂੰ ਕਿਉਂ ਨਹੀਂ ਉਹਦੀ ਦੇਖ ਰੇਖ ਕੀਤੀ? ਉਹ ਤੇ ਮੈਂ ਅੱਜ ਅਚਾਨਕ ਹੀ ਆ ਗਈ ਤੇ ਤੁਸੀਂ ਬਾਹਰ ਘੁੰਮਣ ਗਏ ਜੇ ਬੜੇ ਮਜ਼ੇ ਦੇ ਨਾਲ। ਮੇਰੀ ਮਾਂ ਬੁਖਾਰ ਦੇ ਵਿੱਚ ਇੱਥੇ ਤੜਫਣ ਦੀ ਸੀ, ਤੁਹਾਨੂੰ ਕਿਸੇ ਨੂੰ ਕੋਈ ਪਰਵਾਹ ਨਹੀਂ, ਨਾ ਉਹਨੂੰ ਕੋਈ ਬੁਖਾਰ ਦੀ ਦਵਾਈ, ਨਾ ਉਹਨੂੰ ਖਾਣ ਪੀਣ ਨੂੰ ਕੁਛ।
ਇਹੋ ਜਿਹੇ ਹੋ ਗਏ ਜੇ ਤੁਸੀਂ, ਇਹੋ ਜਿਹੇ ਨੀਚ ਹੋ ਗਏ ਜੇ, ਮੈਨੂੰ ਤੁਹਾਡੇ ਤੇ ਯਕੀਨ ਨਹੀਂ ਸੀਗਾ।
ਦੀਦੀ ਕੀ ਕਰੀਏ, ਘਰ ਦਾ ਖਰਚਾ ਹੀ ਨਹੀਂ ਸੀ ਪੂਰਾ ਹੋ ਰਿਹਾ।
ਕਿਰਨ, ਮੈਂ ਬਿਲਕੁਲ ਠੀਕ ਕਹਿ ਰਹੀ ਹੈ। ਕੀ ਕਰਦੇ, ਘਰ ਦੇ ਖਰਚੇ ਪੂਰੇ ਕਰੀਏ ਕਿ ਇਹਨਾਂ ਦੀ ਦਵਾਈਆਂ ਦਾ ਵੇਖੀਏ? ਹਰ ਮਹੀਨੇ ਤੈਨੂੰ ਨਹੀਂ ਪਤਾ ਕਿੰਨੀ ਮਹਿੰਗੀ ਦਵਾਈ ਆਂਦੀ ਹੈ। ਉੱਤੋਂ ਸਾਡਾ ਆਪਣਾ ਘਰ ਦਾ ਖਰਚਾ, ਫਿਰ ਇਹਨਾਂ ਦਾ ਹੋਰ ਕਿੰਨਾ ਕੁਝ ਫਲਾਣਾ ਢਮਕਾਣਾ ਨਹੀਂ ਮੁੱਕਦਾ। ਅਸੀਂ ਕੀ ਕਰਦੇ? ਇਸੇ ਕਰਕੇ ਅਸੀਂ ਇਹ ਫੈਸਲਾ ਲਿਆ ਸੀ ਕਿ ਇੱਕ ਮਹੀਨਾ ਉਹ ਛੋਟੀ ਕੋਲ ਰਹੇਗੀ ਤੇ ਇੱਕ ਮਹੀਨਾ ਮੇਰੇ ਕੋਲ।
ਸ਼ਾਬਾਸ਼, ਬਹੁਤ ਵਧੀਆ, ਬਹੁਤ ਹੀ ਵਧੀਆ। ਮੇਰੀ ਗੱਲ ਸੁਣ ਸਾਹਿਲ, ਤੈਨੂੰ ਵੀ ਪਤਾ ਵਾ ਕਿ ਜਦੋਂ ਆਪਾਂ ਛੋਟੇ ਸੀ ਨਾ, ਪਿਓ ਦਾ ਸਾਇਆ ਸਾਡੇ ਸਿਰ ਤੋਂ ਉਦੋਂ ਹੀ ਉੱਠ ਗਿਆ। ਤੇ ਮੇਰੀ ਮਾਂ ਨੇ ਤੇ ਨਹੀਂ ਸੋਚਿਆ ਕਿ ਮੈਂ ਹੁਣ ਆਪਣੇ ਬੱਚਿਆਂ ਨੂੰ ਨਹੀਂ ਪੜ੍ਹਾਉਣਾ ਲਿਖਾਉਣਾ, ਇਹਨਾਂ ਨੂੰ ਬਸ ਕੰਮ ਤੇ ਹੀ ਲਾ ਦੇਣਾ। ਚੰਗੀ ਪਰਵਰਿਸ਼ ਕਰਕੇ ਚੰਗਾ ਪੜ੍ਹਾਇਆ ਲਿਖਾਇਆ, ਆਪ ਮਿਹਨਤ ਕਰਦੀ ਰਹੀ ਆ, ਆਪ ਕੰਮ ਕਰਦੀ ਰਹੀ ਆ ਤੇ ਤੁਸੀਂ ਇਸ ਕਾਬਿਲ ਹੋਏ ਜੇ, ਨਹੀਂ ਤੇ ਤੁਸੀਂ ਵੀ ਲੋਕਾਂ ਦੀਆਂ ਦੁਕਾਨਾਂ ਦੇ ਉੱਤੇ ਹੀ ਕੰਮ ਕਰਨਾ ਸੀਗਾ। ਨਾਲੇ ਵੱਡੀ ਭਾਬੀ, ਤੁਸੀਂ ਆਪਣੇ ਘਰ ਵਾਲੇ ਦੇ ਬਾਹਰ ਜਾਣ ਦਾ ਇੰਨਾ ਹੰਕਾਰ ਨਾ ਕਰੋ। ਤੁਹਾਨੂੰ ਤੇ ਪਤਾ ਨਹੀਂ ਹੋਣਾ ਕਿ ਮੇਰੇ ਵੱਡੇ ਵੀਰ ਦਾ ਸ਼ੁਰੂ ਤੋਂ ਹੀ ਸੁਪਨਾ ਸੀਗਾ ਕਿ ਮੈਂ ਬਾਹਰ ਜਾਣਾ, ਮੈਂ ਜਹਾਜ਼ ਚੜ੍ਹਨਾ। ਮੇਰੀ ਮਾਂ ਨੇ ਪਤਾ ਨਹੀਂ ਕਿਹਦੇ ਕਿਹਦੇ ਤਰਲੇ ਮਿੰਨਤਾਂ ਕੀਤੀਆਂ, ਆਪਣੇ ਪੇਕਿਆਂ ਦੇ ਅੱਗੇ ਕਿੰਨੇ ਹੀ ਤਰਲੇ ਪਾਏ, ਮੇਰੇ ਮੁੰਡੇ ਨੂੰ ਬਾਹਰ ਲੈ ਜਾਓ, ਪੈਸੇ ਮੈਂ ਜੋੜ ਕੇ ਕਰ ਦੇਵਾਂਗੀ, ਪੈਸੇ ਉਹ ਵੀ ਕਮਾਊਗਾ ਤੇ ਤੁਹਾਡਾ ਕਰਜ਼ਾ ਲਾਹ ਦੂਗਾ। ਤੇ ਇਸ ਮਾਂ ਦੇ ਉਸ ਤਰਲੇ ਮਿੰਨਤਾਂ ਕਰਕੇ ਹੀ ਤੁਹਾਡਾ ਘਰ ਵਾਲਾ ਬਾਹਰ ਗਿਆ। ਉਹ ਜਿਹੜੇ ਵੀ ਮੁਕਾਮ ਤੇ ਆ ਨਾ, ਉਹ ਤੁਹਾਡੀ ਬਦੌਲਤ ਨਹੀਂ ਆ, ਆਪਣੀ ਮਾਂ ਦੀ ਬਦੌਲਤ ਆ। ਤੇ ਜਿਹੜੇ ਮੁਕਾਮ ਤੇ ਤੂੰ ਆ ਨਾ, ਤੂੰ ਵੀ ਆਪਣੀ ਜਨਾਨੀ ਦੀ ਬਦੌਲਤ ਨਹੀਂ ਆ, ਆਪਣੀ ਮਾਂ ਦੀ ਬਦੌਲਤ ਆ। ਤੇ ਤੁਹਾਡੇ ਵਰਗੇ ਮੁੰਡੇ ਕਹਿ ਦਿੰਦੇ ਆ ਕਿ ਸਾਡੀਆਂ ਜਨਾਨੀਆਂ ਸਹੀ ਆ ਤੇ ਮਾਵਾਂ ਗਲਤ ਆ। ਤਾਈਓ ਉਹ ਕਹਾਵਤ ਬਿਲਕੁਲ ਸਹੀ ਆ ਤੁਹਾਨੂੰ ਵੇਖ ਕੇ, ਪੁੱਤ ਵਡਾਣ ਜ਼ਮੀਨਾਂ, ਧੀਆਂ ਦੁੱਖ ਵਡਾਉਂਦੀਆਂ ਨੇ। ਤੇ ਤੁਹਾਨੂੰ ਜਰਾ ਵੀ ਸ਼ਰਮ ਨਹੀਂ ਆਈ ਮੇਰੀ ਮਾਂ ਦੇ ਨਾਲ ਇਹ ਸਭ ਕਰਦੇ ਹੋਏ, ਉਹਨੂੰ ਭੁੱਖੇ ਰੱਖਦੇ। ਸਾਹਿਲ, ਮੈਨੂੰ ਤੇਰੇ ਤੋਂ ਇਹ ਉਮੀਦ ਨਹੀਂ ਸੀਗੀ। ਵੱਡੀ ਭਾਬੀ, ਤੁਹਾਡੇ ਤੋਂ ਵੀ ਨਹੀਂ। ਤੁਸੀਂ ਤੇ ਇੰਨੇ ਚੰਗੇ ਸੀਗੇ, ਬਸ ਜਾਇਦਾਦ ਪਿੱਛੇ ਤੁਸੀਂ ਇਹ ਸਾਰਾ ਕੁਝ ਕੀਤਾ। ਤੁਸੀਂ ਤੇ ਕਹਿੰਦੇ ਸੀ ਮੇਰੀਆਂ ਤੇ ਦੋ ਦੋ ਮਾਵਾਂ ਵਾਂ, ਇੱਕ ਮੰਮੀ ਨੂੰ ਤੇ ਇੱਕ ਆਪਣੀ ਮੰਮੀ ਨੂੰ। ਤੇ ਅੱਜ ਤੁਸੀਂ ਰਲ ਕੇ ਆ ਕੀ ਕਰ ਦਿੱਤਾ? ਮੇਰੀ ਮਾਂ ਦਾ ਕੀ ਹਾਲ ਕਰ ਦਿੱਤਾ? ਹਾਏ ਰੱਬਾ, ਜੇ ਮੈਂ ਅੱਜ ਵੀ ਨਾ ਆਂਦੀ ਤੇ ਕੀ ਪਤਾ ਮੇਰੀ ਮਾਂ ਨਾਲ ਕੀ ਹੋ ਜਾਣਾ ਸੀਗਾ। ਉਹਨੇ ਇੱਥੇ ਰਹਿਣਾ ਵੀ ਸੀਗਾ ਕਿ ਨਹੀਂ? ਹਾਂ, ਇੱਕ ਅਧੂਰੀ ਕਹਾਵਤ ਹੈ ਨਾ, ਉਹ ਮੈਂ ਪੂਰੀ ਕਰਦੀ ਹਾਂ। ਤੁਹਾਡੇ ਹਿੱਸੇ ਆ ਸਾਰੀ ਜਾਇਦਾਦ, ਆ ਸਾਰੀਆਂ ਜ਼ਮੀਨਾਂ ਤੁਸੀਂ ਸਾਂਭੋ ਤੇ ਮੇਰੇ ਹਿੱਸੇ ਮੇਰੀ ਮਾਂ ਨੂੰ ਦੇ ਦਿਓ। ਮੈਨੂੰ ਉਹੀ ਬੜਾ ਵਾ। ਤੁਸੀਂ ਸਾਂਭ ਕੇ ਕਰ ਲਓ ਜੋ ਕਰਨਾ ਵਾ। ਮੇਰੀ ਜਾਇਦਾਦ ਤੇ ਮੇਰੀ ਮਾਂ ਹੀ ਆ, ਨਾ ਕਿ ਆਹ ਘਰ ਤੇ ਜਿਹੜੀ ਉਹ।
ਕਿਰਨ ਪੁੱਤ, ਮੈਂ ਹੀ ਗਲਤ ਸਾਂ। ਮੈਂ ਪੁੱਤਾਂ ਦੀ ਜੋੜੀ ਬਣਾਉਂਦੀ ਰਹੀ। ਤੇਰੀ ਨਾਨੀ ਮੈਨੂੰ ਆਂਦੀ ਸੀ ਧੀ ਦੀ ਜੋੜੀ ਬਣਾ, ਤੇ ਮੈਂ ਕਿਹਾ ਨਹੀਂ, ਮੈਂ ਪੁੱਤਾਂ ਦੀ ਜੋੜੀ ਬਣਾਉਣੀ, ਮੈਨੂੰ ਪੁੱਤਾਂ ਨੇ ਪੁੱਛਣਾ। ਮਗਰ ਤੂੰ ਕਰ ਵਿਖਾਇਆ। ਪੁੱਤਾਂ ਨੇ ਤੇ ਮੈਨੂੰ ਵੰਡਤਾ, ਧੀ ਨੇ ਮੈਨੂੰ ਸਾਂਭ ਲਿਆ, ਗਲ ਨਾਲ ਲਾ ਲਿਆ।
ਦੇਖ ਯਾਰ, ਤੂੰ ਮੇਰੇ ਨਾਲ ਰਹਿਣਾ ਕਿ ਨਹੀਂ ਰਹਿਣਾ ਇਹ ਤੇਰੀ ਮਰਜ਼ੀ ਆ, ਪਰ ਮੈਂ ਆਪਣੀ ਮਾਂ ਦੇ ਬਿਨਾਂ ਨਹੀਂ ਰਹਿ ਸਕਦਾ। ਮੈਂ ਆਪਣੀ ਮਾਂ ਨੂੰ ਸਾਂਭੂੰਗਾ ਤੇ ਤੇਰੇ ਕੋਲ ਜੇ ਮੇਰੀ ਮਾਂ ਨੂੰ ਸਾਂਭਿਆ ਜਾਂਦਾ ਠੀਕ ਆ, ਜੇ ਨਹੀਂ ਸਾਂਭਿਆ ਜਾਂਦਾ ਤੂੰ ਆਪਣੇ ਘਰ ਵਾਪਸ ਜਾ ਸਕਦੀ। ਮੰਮੀ, ਮੈਨੂੰ ਨਹੀਂ ਪਤਾ ਲੱਗਾ ਕਿ ਮੈਂ ਕਦੋਂ ਇੰਨਾ ਨਿਰਦਈ ਹੋ ਗਿਆ। ਤੁਸੀਂ ਮੈਨੂੰ ਇੰਨਾ ਵੱਡਾ ਕੀਤਾ, ਮੈਨੂੰ ਪਾਲਿਆ ਪੋਸਿਆ, ਤੇ ਜਿਹੜੇ ਫਰਜ਼ ਮੇਰੇ ਸੀਗੇ ਮੈਂ ਉਹ ਫਰਜ਼ਾਂ ਤੋਂ ਦੂਰ ਹੋ ਗਿਆ। ਮੰਮੀ।
ਸਾਹਿਲ, ਇਹ ਗਲਤੀ ਤੇਰੇ ਇਕੱਲੇ ਕੋਲ ਨਹੀਂ ਹੋਈ, ਆਹ ਸਾਡੇ ਤਿੰਨਾਂ ਕੋਲ ਹੋਈ ਆ। ਨਹੀਂ ਮੰਮੀ, ਕਿਰਨ, ਸਾਡੇ ਕੋਲ ਬਹੁਤ ਵੱਡੀ ਗਲਤੀ ਹੋ ਗਈ।
ਮੰਮੀ, ਸਾਨੂੰ ਮਾਫ ਕਰ ਦਿਓ, ਅਸੀਂ ਤੁਹਾਡੇ ਨਾਲ ਬਹੁਤ ਗਲਤ ਕੀਤਾ। ਦੀਦੀ, ਤੁਸੀਂ ਵੀ ਸਾਨੂੰ ਮਾਫ ਕਰ ਦਿਓ, ਅਸੀਂ ਆਪਣੀ ਸੱਸ ਨੂੰ ਮਾਂ ਨਹੀਂ ਸਮਝ ਕੇ ਰੱਖਿਆ।
ਉਹ ਕਿਰਨ, ਉਹ ਜਿਹੜੀ ਮਾਂ ਨੂੰ ਮੈਂ ਅੱਜ ਤੱਕ ਕੁਛ ਕਿਹਾ ਨਹੀਂ ਸੀ, ਇਹ ਪਤਾ ਨਹੀਂ ਕਿਉਂ ਇਹ ਸਭ ਪੈਸੇ ਦੇ ਲਾਲਚ ਵਿੱਚ ਆਪਾਂ ਪਤਾ ਨਹੀਂ ਕੀ ਕਰੀ ਜਾ ਰਹੇ ਸੀ ਕਿ ਉਹਨੂੰ ਆਪਾਂ ਰੋਟੀ ਵੀ ਖਾਣ ਨੂੰ ਨਹੀਂ ਦਿੱਤੀ। ਪਤਾ ਨਹੀਂ ਸਾਨੂੰ ਕੀ ਹੋ ਗਿਆ ਸੀ।
ਬਸ ਅਸੀਂ ਨਾ ਦੁਨਿਆਵੀ ਚੀਜ਼ਾਂ ਵੱਲ ਭੱਜਦੇ ਰਹੇ, ਪਰ ਜਿਹੜੀ ਸਾਡੀ ਅਸਲੀ ਦੌਲਤ ਸੀ ਨਾ, ਉਹਦੇ ਵੱਲ ਤੇ ਕਦੀ ਅਸੀਂ ਧਿਆਨ ਹੀ ਨਹੀਂ ਕੀਤਾ। ਮੰਮੀ, ਇੱਕ ਵਾਰੀ ਬਸ ਆਪਣੇ ਪੁੱਤ ਨੂੰ ਮਾਫ ਕਰ ਦਿਓ, ਇੱਕ ਵਾਰੀ ਮਾਫ।
ਬਸ ਮੰਮੀ, ਹੁਣ ਤੁਹਾਨੂੰ ਰੋਣ ਦੀ ਨਾ ਬਿਲਕੁਲ ਵੀ ਲੋੜ ਨਹੀਂ ਆ। ਤੇ ਜਿਹੜਾ ਆਪਾਂ ਕਹਿੰਦੇ ਸੀ ਨਾ ਤੁਸੀਂ ਇੱਕ ਮਹੀਨਾ ਉੱਧਰ ਰਹੋ, ਇੱਕ ਮਹੀਨਾ ਇੱਧਰ, ਹੁਣ ਪਲੀਜ਼ ਆਪਣੇ ਪੁੱਤ ਨੂੰ ਆਪਣੇ ਕੋਲ ਰੱਖ ਲਓ। ਆਹ ਸਾਰਾ ਘਰ ਤੁਹਾਡਾ ਵਾ। ਕੀ ਤੁਸੀਂ ਮੈਨੂੰ ਆਪਣੇ ਕੋਲ ਰੱਖੋਗੇ?
ਕਿਰਨ, ਮਾਫ ਕਰ ਦੇ ਪੁੱਤ ਇਹਨਾਂ ਨੂੰ, ਮਾਫ ਕਰ ਦੇ, ਛੋਟਾ ਵਾ ਤੇਰੇ ਤੋਂ, ਮਾਫ ਕਰ ਦੇ ਪੁੱਤ ਇਹਨੂੰ, ਮਾਫ ਕਰ ਦੇ।
ਦੀਦੀ, ਸਾਨੂੰ ਮਾਫ ਕਰ ਦਿਓ ਸਾਰਿਆਂ ਨੂੰ।
ਹਾਂ ਕਿਰਨ, ਸਾਨੂੰ ਮਾਫ ਕਰ ਦੇ। ਹੁਣ ਮੰਮੀ ਤੁਹਾਡੀ ਮਰਜ਼ੀ ਆ, ਤੁਸੀਂ ਸਾਨੂੰ ਰੱਖਣਾ।
ਪੁੱਤ, ਮੇਰੇ ਦਿਲ ਚੋਂ ਤਾਂ ਤੁਸੀਂ ਕਦੀ ਵੀ ਬਾਹਰ ਨਹੀਂ ਸੀਗੇ। ਮੈਂ ਤੇ ਤੁਸੀਂ ਕਿੰਨਾ ਕੁਝ ਕਰਦੇ ਸੀ, ਮੈਨੂੰ ਓਨਾ ਹੀ ਜ਼ਿਆਦਾ ਤਰਸ ਆਉਂਦਾ ਸੀ, ਮਗਰ ਕਰ ਮੈਂ ਕੀ ਸਕਦੀ ਹਾਂ ਬੱਚੇ, ਮੈਂ ਤੁਹਾਨੂੰ ਦਿਲਾਂ ਚੋਂ ਨਹੀਂ ਕੱਢਿਆ, ਤੁਸੀਂ ਮੇਰੀਆਂ ਧੀਆਂ ਵਰਗੀਆਂ ਜੇ। ਕਿਰਨ।
ਚਲੋ ਮੰਮੀ, ਚੁੱਪ ਕਰ ਜੋ। ਇਹ ਵਧੀਆ ਹੋ ਗਿਆ ਕਿ ਇਹਨਾਂ ਸਾਰਿਆਂ ਨੂੰ ਇਹਨਾਂ ਦੀ ਗਲਤੀ ਦਾ ਅਹਿਸਾਸ ਹੋ ਗਿਆ ਤੇ ਅੱਜ ਤੋਂ ਬਾਅਦ ਇਹ ਨਹੀਂ ਤੁਹਾਨੂੰ ਰੱਖਣਗੇ, ਤੁਸੀਂ ਇਹਨਾਂ ਨੂੰ ਰੱਖੋਗੇ। ਇਹ ਘਰ ਇਹਨਾਂ ਦਾ ਨਹੀਂ, ਤੁਹਾਡੇ ਨਾਮ ਦੇ ਨਾਲ ਹੀ ਜਾਣਿਆ ਜਾਊਗਾ। ਠੀਕ ਆ ਮੰਮੀ? ਤੇ ਚਲੋ ਜੀ, ਇਹਨਾਂ ਨੂੰ ਤੇ ਸਮਝ ਲੱਗ ਗਈ ਆ ਤੇ ਬਾਕੀ ਆਪਾਂ ਇਹਨਾਂ ਨੂੰ ਵੀ ਸਮਝਾ ਦਈਏ। ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਹੋ ਸਾਰੇ ਜਾਣੇ? ਬਹੁਤ ਹੀ ਇਮੋਸ਼ਨਲ ਸਟੋਰੀ ਸੀਗੀ ਮਾਂ ਦਾ ਬਟਵਾਰਾ। ਕਈ ਜਗ੍ਹਾਵਾਂ ਦੇ ਉੱਤੇ ਇਸ ਤਰ੍ਹਾਂ ਹੁੰਦਾ ਵਾ ਕਿ ਮੁੰਡੇ ਜਿਹੜੇ ਦੋ ਹੋਣ ਜਾਂ ਤਿੰਨ ਹੋਣ, ਉਹ ਆਪਣੀ ਮਾਂ ਨੂੰ ਆਪਣੇ ਘਰ ਰੱਖ ਨਹੀਂ ਸਕਦੇ। ਪਤਾ ਨਹੀਂ ਕਿਉਂ ਇਸ ਤਰ੍ਹਾਂ ਜਾਂਦਾ ਵਾ। ਜਿਹੜੀ ਮਾਂ ਬਚਪਨ ਤੋਂ ਲੈ ਕੇ ਵੱਡੇ ਹੋਣ ਤੱਕ ਆਪਣੇ ਬੱਚੇ ਨੂੰ ਪਾਲਦੀ ਆ, ਉਹਨੂੰ ਪੜ੍ਹਾਉਂਦੀ ਲਿਖਾਉਂਦੀ ਆ, ਉਹਦਾ ਸਾਰਾ ਕੁਝ ਵੇਖਦੀ ਆ, ਤੇ ਬਾਅਦ ਵਿੱਚ ਮੁੰਡਿਆਂ ਨੂੰ ਕੀ ਹੋ ਜਾਂਦਾ ਵਾ ਕਿ ਉਹ ਆਪਣੀ ਮਾਂ ਨੂੰ ਨਹੀਂ ਰੱਖ ਪਾਉਂਦੇ। ਤਾਂ ਹੀ
ਵਾਰੀ ਲਾ ਲੈਂਦੇ ਆ, ਇੱਕ ਮਹੀਨਾ ਤੂੰ ਖਵਾ, ਇੱਕ ਮਹੀਨਾ ਤੂੰ ਖਵਾ, ਵੀ ਮੈਂ ਨਹੀਂ ਖਵਾ ਸਕਦਾ, ਮੇਰਾ ਮੈਂ ਇੰਨਾ ਖਰਚਾ ਕਰਤਾ, ਹੁਣ ਤੇਰੀ ਵਾਰੀ ਆ, ਤੂੰ ਵੀ ਇੰਨਾ ਖਰਚਾ ਕਰ, ਮੈਂ ਦਵਾਈ ਵੀ ਨਹੀਂ ਲਿਆ ਕੇ ਦੇ ਸਕਦਾ।
ਤੇ ਇਹਦੇ ਵਿੱਚ ਮੁੰਡਿਆਂ ਦੇ ਨਾਲ ਨਾਲ ਸਭ ਤੋਂ ਜ਼ਿਆਦਾ ਮੇਨ ਰੋਲ ਹੁੰਦਾ ਵਾ ਉਹਨਾਂ ਦੀਆਂ ਵਾਈਫਸ ਦਾ। ਜੇ ਉਹ ਸਹੀ ਹੋਣ, ਜੇ ਉਹ ਸਹੀ ਰਹਿਣ, ਉਹ ਆਪਣੇ ਘਰ ਵਾਲਿਆਂ ਨੂੰ ਪਿੱਛੋਂ ਫੀਡਿੰਗ ਨਾ ਕਰੀ ਜਾਣ, ਤੇ ਘਰ ਕਦੀ ਖਰਾਬ ਹੀ ਨਾ ਹੋਣ। ਤਾਂਹੀਓ ਤੇ ਵੇਖੋ, ਉਹ ਵੀ ਤੇ ਕਿਸੇ ਦੀਆਂ ਕੁੜੀਆਂ ਹੀ ਆ। ਹੁਣ ਮੈਂ ਆਪਣੀ ਮਾਂ ਨੂੰ ਸਾਂਭਿਆ, ਮੈਂ ਇਹਨਾਂ ਦੀ ਕੁੜੀ ਸੀਗੀ, ਪਰ ਇਹਨਾਂ ਦੀ ਵੀ ਮਾਂ ਵਾ, ਇਹ ਵੀ ਪਿੱਛੋਂ ਕਿਸੇ ਦੀਆਂ ਕੁੜੀਆਂ ਹੈਗੀਆਂ ਵਾ। ਆਪਣੀ ਮਾਂ ਵਾਸਤੇ ਸਾਰਿਆਂ ਨੂੰ ਹਮਦਰਦੀ ਹੋ ਜਾਂਦੀ ਆ, ਪਰ ਆਪਣੀ ਸੱਸ ਵਾਸਤੇ ਹਮਦਰਦੀ ਨਹੀਂ ਹੁੰਦੀ।
ਨਹੀਂ ਹੁੰਦੀ।
ਤਾਂਹੀਓ ਤੇ ਵੇਖੋ ਕਿੰਨੇ ਵਰਿੱਧ ਆਸ਼ਰਮ ਆ ਜਿਹਦੇ ਵਿੱਚ ਮਾਵਾਂ ਮਾਂ ਪਿਓ ਸਾਰਿਆਂ ਨੂੰ ਛੱਡ ਜਾਂਦੇ ਆ ਲੋਕ ਕਿ ਆਪਾਂ ਭਾਈ ਇਹਨਾਂ ਦੀ ਦੇਖਭਾਲ ਨਹੀਂ ਕਰ ਸਕਦੇ, ਇਹ ਸਾਡੇ ਉੱਤੇ ਬੋਝ ਹੈਗੇ ਆ। ਇਹ ਵੇਖੋ, ਜਦੋਂ ਤੁਸੀਂ ਸੀਗੇ, ਤੁਹਾਡੇ ਮਾਂ ਪਿਓ ਤੁਹਾਨੂੰ ਬੋਝ ਸਮਝਦੇ ਕਿ ਯਾਰ ਇਹ ਤੇ ਸਾਰੀ ਰਾਤ ਜਾਗਦਾ ਰਹਿੰਦਾ ਵਾ, ਇਹ ਸਾਰੀ ਰਾਤ ਮੈਨੂੰ ਖਪਾਉਂਦਾ ਰਹਿੰਦਾ, ਮੈਂ ਤੇ ਇਹਨੂੰ ਪੁੱਛਣਾ ਹੀ ਨਹੀਂ ਆ। ਤੇ ਫੇਰ ਜੇ ਮਾਂ ਇਸ ਤਰ੍ਹਾਂ ਕਰੇ, ਤੇ ਇਸ ਕਰਕੇ ਜਿਹੜੇ ਵੀ ਇਸ ਤਰ੍ਹਾਂ ਕਰਦੇ ਆ ਲੋਕ, ਆਪਣੀ ਮਾਂ ਪਿਓ ਨੂੰ ਨਹੀਂ ਰੱਖਦੇ, ਆਪਣੀ ਮਾਂ ਪਿਓ ਨੂੰ ਨਹੀਂ ਪੁੱਛਦੇ, ਉਹਨਾਂ ਨੂੰ ਰੋਟੀ ਪਾਣੀ ਨਹੀਂ ਪੁੱਛਦੇ। ਹੁਣ ਕਈ ਕਹਿਣਗੇ ਕਿ ਨਹੀਂ ਇਸ ਤਰ੍ਹਾਂ ਹੁੰਦਾ ਨਹੀਂ ਆ, ਬਟ ਇਸ ਤਰ੍ਹਾਂ ਹੁੰਦਾ ਵਾ, ਬੜੇ ਜਗ੍ਹਾ ਤੇ ਇਸ ਤਰ੍ਹਾਂ ਹੁੰਦਾ ਵਾ, ਪਰ ਮਾਵਾਂ ਨਹੀਂ ਹੁੰਦੀਆਂ।
ਪੁੱਤ ਕਪੁੱਤ ਹੋ ਸਕਦੇ ਪਰ ਮਾਂ।
ਕਿਉਂਕਿ ਜੇ ਇਸ ਤਰ੍ਹਾਂ ਨਾ ਹੁੰਦਾ ਹੋਵੇ ਨਾ, ਫਿਰ ਵਰਿੱਧ ਆਸ਼ਰਮ ਭਰੇ ਨਾ ਹੋਣ, ਹਨਾ। ਇਹਦੇ ਵਿੱਚ ਉਹੀ ਇਹਨਾਂ ਨੇ ਕਿਹਾ ਵਾ ਕਿ ਪੁੱਤ ਜ਼ਮੀਨਾਂ ਵੰਡਾਉਂਦੇ ਆ ਤੇ ਕੁੜੀਆਂ ਜਿਹੜੀਆਂ ਵਾ ਦੁੱਖ ਵੰਡਾਉਂਦੀਆਂ, ਪਰ ਗੱਲ ਉੱਥੇ ਹੀ ਆ ਜਾਂਦੀ ਆ, ਉਹ ਵੀ ਕਿਸੇ ਦੀਆਂ ਕੁੜੀਆਂ।
ਦੁੱਖ ਵੰਡਾਉਂਦੇ।
ਇਸ ਕਰਕੇ ਕੁੜੀਆਂ ਨੂੰ ਵੀ ਸਮਝਣਾ ਚਾਹੀਦਾ, ਨੂੰਹਾਂ ਨੂੰ ਸਮਝਣਾ ਚਾਹੀਦਾ ਵਾ ਕਿ ਜੇ ਤੁਸੀਂ ਆਪਣੀ ਮਾਂ ਲਈ ਓਨੀ ਹਮਦਰਦੀ ਕੀਤੀ ਹੈ ਤੇ ਆਪਣੀ ਸੱਸ ਲਈ ਵੀ ਓਨੀ ਕਰੋ।
ਜੇ ਕੁੜੀਆਂ ਕਹਿੰਦੀਆਂ ਸਾਨੂੰ ਧੀ ਬਣਾ ਕੇ ਰੱਖਿਆ ਜਾਵੇ ਸਹੁਰਿਆਂ 'ਚ, ਤੇ ਉਹਨਾਂ ਨੂੰ ਆਪਣੀ ਸੱਸ ਨੂੰ ਮਾਂ ਸਮਝ ਕੇ ਰੱਖਣਾ ਚਾਹੀਦਾ।
ਬਹੁਤ ਵੈਰੀ ਗੁੱਡ, ਵੈਰੀ ਗੁੱਡ,
ਬਿਲਕੁਲ।
ਤੇ ਤੂੰ
ਬਹੁਤ ਵਧੀਆ।
ਹਾਂ, ਮੈਂ ਵੀ ਇਹੀ ਕਹੂੰਗਾ ਕਿ ਇਹਦੇ ਵਿੱਚ ਇਹੀ ਆ ਕਿ ਜਿਹੜੇ ਕੁਝ ਮੁੰਡੇ ਹੁੰਦੇ ਆ ਹਨਾ, ਵਿਆਹ ਤੋਂ ਪਹਿਲਾਂ ਤੇ ਸਭ ਕੁਝ ਕਹਿੰਦੇ ਆ ਕਿ ਮਾਂ ਹੀ ਸਾਡੇ ਵਾਸਤੇ ਸਭ ਕੁਝ ਆ, ਤੇ ਬਾਅਦ ਚੋਂ ਜਦੋਂ ਵਿਆਹ ਹੋ ਜਾਂਦਾ ਵਾ ਉਦੋਂ ਤੁਸੀਂ ਮਾਂ ਨੂੰ ਇੱਕ ਸਾਈਡ ਤੇ ਲਾ ਦਿੰਦੇ ਕਿ ਕੋਈ ਗੱਲ ਨਹੀਂ, ਹੁਣ ਮੈਂ ਜੋ ਕੁਝ ਵੀ ਕਰੂੰਗਾ ਆਪਣੀ ਵਾਈਫ ਦੇ ਨਾਲ ਹੀ ਕਰੂੰਗਾ, ਕਿਤੇ ਆਉਣਾ ਜਾਣਾ ਤੇ ਵਾਈਫ ਨਾਲ ਹੀ ਜਾਣਾ ਵਾ। ਪਰ ਇੱਦਾਂ ਨਹੀਂ ਕਰਨਾ ਚਾਹੀਦਾ। ਉਹਨਾਂ ਨੂੰ ਚਾਹੀਦਾ ਵਾ ਕਿ ਇੱਕ ਵਾਰੀ ਦੋਵਾਂ ਨੂੰ ਰੱਖਣਾ ਚਾਹੀਦਾ ਵਾ ਕਿ ਆਪਣੀ ਵਾਈਫ ਨੂੰ ਆਪਣੀ ਜਗ੍ਹਾ ਤੇ ਰੱਖਣ
ਹੂੰ
ਪਰ ਸਾਹਿਲ, ਇਹਦੇ ਵਿੱਚ ਇਹਦੇ ਵਿੱਚ ਮੈਂ ਚਲੋ ਕੈਮਰਾ ਫੜਿਆ, ਇੱਕ ਗਲਤੀ ਮੁੰਡਿਆਂ ਦੀ ਹੀ ਇਹ ਸਾਰੇ ਸੀਨ ਦੇ ਵਿੱਚ ਕੱਢਾਂਗੇ, ਕਿਉਂਕਿ ਕੁੜੀਆਂ ਭਾਗੀਦਾਰ ਨਹੀਂ ਹੁੰਦੀਆਂ, ਮੁੰਡੇ ਭਾਗੀਦਾਰ।
ਤੇ ਮਾਂ ਨੂੰ ਆਪਣੀ ਜਗ੍ਹਾ। ਹੂੰ
ਜਦੋਂ ਜਨਾਨੀ ਇਹ ਗੱਲ ਕਹਿੰਦੀ ਤੇ ਮੁੰਡਿਆਂ ਨੂੰ ਉਸਨੇ ਰੋਕ ਕਰਨੀ ਚਾਹੀਦੀ ਹੈ।
ਬਿਲਕੁਲ, ਮੁੰਡਿਆਂ ਨੂੰ ਇਹ ਸੋਚਣਾ ਚਾਹੀਦਾ ਮਾਂ ਤੇ ਉਹ ਤੁਹਾਡੀ ਆ ਨਾ,
ਹਾਂ,
ਮੁੰਡੇ ਇੰਟਰਸਟਿਡ ਹੁੰਦੇ ਆ ਤੇ ਉਹ ਇਹ ਸਭ ਕੁਝ ਹੁੰਦਾ ਵਾ।
ਤੁਸੀਂ ਉਹਦੇ ਨਾਲ ਸ਼ੁਰੂ ਤੋਂ, ਹਾਂ ਸ਼ੁਰੂ ਤੋਂ ਤੁਸੀਂ ਆਪਣੀ ਮਾਂ ਦੇ ਨਾਲ ਰਹੇ ਹੋ ਹਨਾ, ਤੁਹਾਨੂੰ ਪਤਾ ਵਾ ਕਿ ਉਹਨੇ ਤੁਹਾਨੂੰ ਕਿਵੇਂ ਪਾਲਿਆ ਪੋਸਿਆ, ਤੇ ਤੁਸੀਂ ਆਪਣੇ ਵਿਆਹ ਤੋਂ ਬਾਅਦ ਇੱਕ ਪਲ ਦੇ ਵਿੱਚ ਹੀ ਆਹ ਚੀਜ਼ਾਂ ਸਾਰੀਆਂ ਭੁੱਲ ਜਾਓ ਤੇ ਉਹ ਬਹੁਤ ਗਲਤ ਚੀਜ਼ ਆ। ਤੇ ਇੱਦਾਂ ਖਾਸ ਕਰਕੇ ਜੋ ਮੁੰਡੇ ਕਰਦੇ ਆ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਇਹ ਆਪਾਂ ਵੇਖਿਆ ਵਾ ਅਕਸਰ ਹੀ, ਮੇਰੇ ਮੇਰੀ ਅੱਖੀਂ ਵੇਖੀ ਹੋਈ ਆ ਚੀਜ਼ਾਂ ਵਾ ਕਿ ਬਥੇਰੇ ਇਹੋ ਜਿਹੇ ਹੈਗੇ ਆ ਕਿ ਜਿਹੜੇ ਵਿਆਹ ਤੋਂ ਪਹਿਲਾਂ ਤੇ ਆਪਣੀ ਮਾਂ ਨੂੰ ਕਹਿੰਦੇ ਸੀ ਕਿ ਨਹੀਂ ਮੰਮੀ ਤੁਸੀਂ ਸਭ ਕੁਛ ਜੇ, ਜੇ ਮੈਂ ਕੁਝ ਵੀ ਸਮਾਨ ਲੈਣਾ ਨਾ ਮੰਮੀ ਸਿਰਫ ਤੁਹਾਡੇ ਨਾਲ ਹੀ ਜਾਣਾ, ਤੇ ਵਿਆਹ ਤੋਂ ਬਾਅਦ ਉਹ ਕਹਿੰਦੇ ਨਹੀਂ ਨਹੀਂ ਮੰਮੀ ਤੁਸੀਂ ਘਰੇ ਰਹੋ, ਤੁਸੀਂ ਕੀ ਕਰਨਾ ਨਾਲ ਜਾ ਕੇ, ਮੈਂ ਕੋਈ ਗੱਲ ਨਹੀਂ ਆਪਣੀ ਵਾਈਫ ਦੇ ਨਾਲ ਚੱਲ ਜਾਊਂਗਾ, ਹੁਣ ਮੇਰੀ ਲਾਈਫ ਆ।
ਮੇਰੀ ਲਾਈਫ ਆ। ਹੂੰ
ਤੇ ਇੱਦਾਂ ਨਹੀਂ ਕਰਨਾ ਚਾਹੀਦਾ ਹੈ ਨਾ। ਮਾਂ ਪਿਓ ਨੂੰ ਸਿਰਫ ਇੱਕ ਆਪਣੇ ਬੱਚਿਆਂ ਦਾ ਹੀ ਸਹਾਰਾ ਹੁੰਦਾ ਵਾ, ਤੇ ਜਿਹੜੀ ਉਮਰ ਦੇ ਵਿੱਚ ਤੁਹਾਨੂੰ ਉਹਨਾਂ ਦਾ ਸਹਾਰਾ ਬਣਨਾ ਚਾਹੀਦਾ ਵਾ ਉਸ ਉਮਰ ਦੇ ਵਿੱਚ ਤੁਸੀਂ ਉਹਨਾਂ ਨੂੰ ਜਦੋਂ ਸਾਈਡ 'ਤੇ ਕਰ ਦਿੰਦੇ ਨਾ, ਤੇ ਉਹਨਾਂ ਦੇ ਮਨ 'ਤੇ ਕੀ ਬੀਤਦੀ ਆ ਸਿਰਫ।
ਖਾਸ ਕਰ ਮੁੰਡਿਆਂ ਦਾ ਸਹਾਰਾ ਹੁੰਦਾ, ਕਿਉਂਕਿ ਕੁੜੀਆਂ ਨੇ ਤੇ ਵਿਆਹ ਕੇ ਆਪਣੇ ਘਰੇ ਚਲ ਜਾਣਾ ਤੇ ਮੁੰਡਿਆਂ ਨੇ ਹੀ ਉਹਨਾਂ ਨੂੰ ਸਾਂਭਣਾ।
ਬਿਲਕੁਲ।
ਮਾਂ ਪਿਓ ਮਤਲਬ ਕਿ ਮੁੰਡੇ ਤਾਂ ਹੀ ਮੰਗਦੇ ਆ ਕਿ ਅੱਗੇ ਸਾਡੇ ਬੁਢਾਪੇ ਦਾ ਸਹਾਰਾ ਮਿਲ ਜਾਵੇ, ਕਿਉਂਕਿ ਬੁਢਾਪੇ ਦਾ ਸਹਾਰਾ ਮੁੰਡੇ ਹੁੰਦੇ ਆ, ਕਿਉਂਕਿ ਕੁੜੀਆਂ ਨੇ ਤੇ ਆਪਣੇ ਉਹੀ ਗੱਲ ਆ, ਵਿਆਹ ਕੇ ਆਪਣੇ ਘਰ ਚਲ ਜਾਣਾ, ਉਹਨਾਂ ਨੇ ਤੇ ਆਉਣਾ ਨਹੀਂ ਆ ਬਾਰ-ਬਾਰ, ਤੇ ਮੁੰਡਿਆਂ ਨੇ ਹੀ ਮਾਂ ਪਿਓ ਨੂੰ ਸਾਂਭਣਾ ਵਾ। ਤੇ ਇਸ ਕਰਕੇ ਜਿਹੜੇ ਇਸ ਤਰ੍ਹਾਂ ਕਰਦੇ ਹੋ ਪਲੀਜ਼ ਨਾ ਕਰੋ। ਤੇ ਜੇ ਤੁਹਾਨੂੰ ਸਾਡੀ ਇਹ ਛੋਟੀ ਜਿਹੀ ਸਟੋਰੀ
ਸਟੋਰੀ ਵਧੀਆ ਲੱਗੀ ਆ ਤੇ ਤੁਸੀਂ ਆਪਣੇ ਸੁਜੈਸ਼ਨ ਕਮੈਂਟ ਦੇ ਵਿੱਚ ਜ਼ਰੂਰ ਦਿਓ, ਤੇ ਇਹ ਸਟੋਰੀ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਿਓ।
ਸਟੋਰੀ ਨੂੰ ਤੇ ਹਾਂ, ਸਾਡੀ ਇੱਕ ਟੀਮ ਮੈਂਬਰ ਨਿਊ ਸੋਨਾ, ਤੇ ਸਾਰੇ ਜਾਣੇ ਦੱਸਿਓ ਇਹਦੀ ਐਕਟਿੰਗ ਕਿਵੇਂ ਦੀ ਲੱਗੀ। ਆਪਾਂ ਨੂੰ ਨੈਗੇਟਿਵ ਰੋਲ ਦਿੱਤਾ ਜਿਹੜਾ ਕਿ ਇਹਨੇ ਬਹੁਤ ਵਧੀਆ ਤਰ੍ਹਾਂ ਨਿਭਾਇਆ ਵਾ। ਨਹੀਂ ਤੇ ਫਸਟ ਟਾਈਮ ਹੀ ਕੋਈ ਵੀ ਕਹਿੰਦਾ ਕਿ ਨਹੀਂ ਯਾਰ ਆਪਾਂ ਨੈਗੇਟਿਵ ਰੋਲ ਨਹੀਂ ਕਰਨਾ, ਬਟ ਇਹਨੇ ਨੈਗੇਟਿਵ ਰੋਲ ਬਹੁਤ ਵਧੀਆ ਬਾਖੂਬੀ ਨਿਭਾਇਆ ਵਾ। ਤੇ ਅੱਗੇ ਵੀ ਇਹ ਸਾਡੀਆਂ ਵੀਡੀਓਜ਼ ਦੇ ਵਿੱਚ ਆਂਦੀ ਰਹੂਗੀ ਐਜ਼ ਅ ਸਾਹਿਲ ਦੀ ਵਾਈਫ ਬਣ ਕੇ। ਚਲੋ ਜੀ,
ਤੇ ਇਸ ਵਿੱਚ ਇੱਕ ਗੱਲ ਹੋਰ, ਰਾਜ ਭੈਣ ਜੀ ਨੇ ਬਹੁਤ ਵਧੀਆ ਰੋਲ ਨਿਭਾਇਆ।
ਚੁੱਕ ਲਓ ਚੁੱਕ ਲਓ।
ਹੂੰ
ਹਾਂ, ਇਮੋਸ਼ਨਲ ਰੋਲ ਰਾਜ ਭੈਣ ਜੀ ਨੇ ਬਹੁਤ।
ਜੇ ਤੁਹਾਨੂੰ ਚੰਗਾ ਲੱਗਾ ਹੋਏ ਤੇ ਕਮੈਂਟ ਕਰਿਓ, ਤਾਂ ਫਿਰ ਅੱਗੋਂ ਤੋਂ ਵੀ ਕਰਾਂਗੀ, ਨਹੀਂ ਤੇ ਮੈਂ।
ਬੈਸਟ। ਆਂਟੀ ਦਾ ਇਮੋਸ਼ਨਲ ਰੋਲ ਸਭ ਤੋਂ ਬੈਸਟ ਸੀਗਾ।
ਸਭ ਤੋਂ ਬੈਸਟ ਸੀਗਾ।
ਸੀਰੀਅਸਲੀ, ਜਿਹੜਾ ਵੀ ਵੀਡੀਓ ਆਹ ਵਾਲਾ ਪਾਰਟ ਵੇਖੂਗਾ, ਉਹ ਜ਼ਰੂਰ ਇਹ ਰੋਲ ਵੇਖ ਕੇ ਰੋਊਗਾ, ਉਹਦੀ ਅੱਖਾਂ 'ਚੋਂ ਪਾਣੀ ਆਊਗਾ, ਕਿਉਂਕਿ ਆਂਟੀ ਸੀਰੀਅਸਲੀ ਉਸ ਰੋਲ ਦੇ ਵਿੱਚ ਡੁੱਬ ਗਏ ਸੀਗੇ।
ਰਹੂਗਾ ਜ਼ਰੂਰ।
ਤੇ ਚਲੋ ਜੀ, ਉਹੀ ਗੱਲ ਹੈ, ਸਟੋਰੀ ਵਧੀਆ ਲੱਗੀ, ਸਟੋਰੀ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। Thank you so much, love you all, bye. ਬਹਿ ਜਾਓ।